ਬ੍ਰਿਟੇਨ ਦੇ King Charles ਪਚੱਤਰ ਸਾਲ ਦੀ ਉਮਰ ਦੇ ਵਿੱਚ Cancer ਦੇ ਨਾਲ ਪੀੜਤ ਹਨ ਅਤੇ ਬਕਿੰਗਮ ਪੈਲੇਸ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ। ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਮਹਾਰਾਣੀ ਐਲਿਜ਼ਾਬੈਥ ਦੇ ਤੁਰ ਜਾਣ ਤੋਂ ਬਾਅਦ ਇਹਨਾਂ ਦੀ ਤਾਜਪੋਸ਼ੀ ਕੀਤੀ ਗਈ। ਬਕਿੰਗਮ ਪੈਲੇਸ ਦੇ ਵੱਲੋਂ ਇਹ ਬਿਆਨ ਜਾਰੀ ਕੀਤਾ ਗਿਆ ਕਿ King Charles ਤੀਜੇ ਇੱਕ ਪ੍ਰਕਾਰ ਦੇ Cancer ਦੇ ਨਾਲ ਪੀੜਤ ਹਨ। ਪ੍ਰੋਸਟੇਟ ਗ੍ਰੰਥੀ ਦੇ ਵਿੱਚ ਜਾਂਚ ਦੇ ਦੌਰਾਨ ਉਹਨਾਂ ਦੇ Cancer ਦੇ ਪੀੜਤ ਹੋਣ ਦਾ ਪਤਾ ਚੱਲਿਆ। ਹਾਲਾਂਕਿ ਕਿਸ ਕਿਸਮ ਦਾ Cancer ਹੈ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਬਕਿੰਗਮ ਪੈਲੇਸ ਦੇ ਬਿਆਨ ਦੇ ਮੁਤਾਬਕ King Charles ਦੇ ਇਲਾਜ ਦੇ ਪ੍ਰਤੀ ਪੂਰੀ ਤਰ੍ਹਾਂ ਪੋਜ਼ਿਟਿਵ ਹਨ ਅਤੇ ਜਲਦੀ ਹੀ ਆਪਣੇ ਜ਼ਿੰਮੇਵਾਰੀਆਂ ਦੇ ਨਾਲ ਵਾਪਸੀ ਕਰਨਗੇ। King Charles ਨੂੰ ਕਿਹੜੇ ਸਟੇਜ ਦਾ Cancer ਹੈ ਅਤੇ ਕਿਹੜੇ ਸਰੀਰ ਦੇ ਕਿਸ ਹਿੱਸੇ ਦੇ ਵਿੱਚ ਹੈ, ਇਸ ਬਾਰੇ ਫਿਲਹਾਲ ਦੱਸਿਆ ਨਹੀਂ ਗਿਆ ਹੈ। ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਨਿਯਮਿਤ ਤੌਰ ਤੇ ਇਲਾਜ ਦੇ ਦੌਰਾਨ King Charles ਨੂੰ Cancer ਦਾ ਪਤਾ ਚੱਲਿਆ, ਜਿਸ ਵਜ੍ਹਾ ਤੋਂ ਡਾਕਟਰਾਂ ਨੇ King Charles ਨੂੰ ਕਿਸੇ ਵੀ ਤਰ੍ਹਾਂ ਦੇ ਸਮਾਜਿਕ ਕੰਮਕਾਜ ਤੋਂ ਦੂਰੀ ਰਹਿਣ ਦੀ ਹਿਦਾਇਤ ਜਾਰੀ ਕੀਤੀ ਹੈ। ਹਾਲਾਂਕਿ ਇਸ ਦੇ ਦੌਰਾਨ ਉਹ ਵੱਡੇ ਕੰਮਕਾਜ ਕਰਦੇ ਰਹਿਣਗੇ। King Charles ਨੇ ਇਸ ਬਿਮਾਰੀ ਦੇ ਬਾਰੇ ਆਪਣੇ ਦੋਨੇ ਪੁੱਤਰਾਂ ਨੂੰ, ਪ੍ਰਿੰਸ ਹੈਰੀ ਅਤੇ ਪ੍ਰਿੰਸ ਵਿਲੀਅਮ ਨੂੰ ਖੁਦ ਦੱਸਿਆ। ਪ੍ਰਿੰਸ ਆਫ ਵੇਲਸ ਵਿਲੀਅਮ ਲਗਾਤਾਰ ਆਪਣੇ ਪਿਤਾ ਦੇ ਸੰਪਰਕ 'ਚ ਹਨ। ਦੱਸ ਦਈਏ ਕਿ Duke of Sussex Prince Harry America ਦੇ ਵਿੱਚ ਰਹਿੰਦੇ ਨੇ। ਹੈਰੀ ਨੇ ਆਪਣੇ ਪਿਤਾ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਇਹ ਖਬਰ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਿਤਾ ਦੇ ਨਾਲ ਮਿਲਣ ਦੇ ਲਈ ਬ੍ਰਿਟੇਨ ਆਉਣਗੇ। King Charles ਸੋਮਵਾਰ ਤੋਂ ਨਾਰਫੋਕ ਤੋਂ ਲੰਡਨ ਵਾਪਸ ਆ ਗਏ ਸੀ। ਬਕਿੰਗਮ ਪੈਲੇਸ 'ਚ ਦੱਸਿਆ ਗਿਆ ਕਿ King Charles ਦਾ ਇਲਾਜ ਆਊਟ ਪੇਸ਼ੈਂਟ ਦੀ ਤਰ੍ਹਾਂ ਹੋ ਰਿਹਾ ਹੈ, ਯਾਨੀ ਕਿ ਉਹ ਹਸਪਤਾਲ ਦੇ ਵਿੱਚ ਭਰਤੀ ਹੋ ਕੇ ਇਲਾਜ ਨਹੀਂ ਕਰਵਾ ਰਹੇ ਨੇ।